ਪਿੱਛੋਂ ਮਾਰੀ ਇਹਨੇ ਗੱਡੀ, ਮੈਂ ਤਾਂ ਕ੍ਰਾਸ ਕਰ ਲਈ ਰੋਡ। ਇਹ ਤੇਜ਼ ਬਹੁਤ ਆ ਰਿਹਾ ਸੀ, ਇਹਦਾ ਪਤਾ ਹੁਣ ਨਸ਼ਾ ਕੀਤਾ, ਦਾਰੂ ਪੀਤੀ ਹੋਈ ਹੈ ਬਹੁਤ ਜ਼ਿਆਦਾ, ਇਹਨੇ ਪਿੱਛੋਂ ਮਾਰੀ ਆ।
ਮੈਂ ਡਰਾਈਵਰ ਦੀ ਗਲਤੀ ਹੈ ਜਾਂ ਕਿੱਦਾਂ, ਕੋਈ ਡਰਿੰਕ ਕੀਤੀ?
ਗਲਤੀ ਹੈ ਵੀਰੇ, ਦੇਖ ਲੈ ਤੇਰੇ ਸਾਹਮਣੇ ਯਾਰ, ਦਾਰੂ ਪੀਤੀ ਹੋਈ ਹੈ ਇਹਨੇ, ਆਹ ਕਰੀ ਕੀ ਜਾਂਦਾ ਇਹ।
ਆਹ ਦੇਖ ਸਕਦੇ ਹੋ ਕਿਸ ਤਰੀਕੇ ਭੱਜਦੇ ਹੋਏ ਨਜ਼ਰ ਆ ਰਹੇ ਨੇ ਇਹ ਆਟੋ ਦੇ ਜਿਹੜੇ ਓਨਰ ਨੇ। ਹਾਲਾਂਕਿ ਇੱਥੇ ਲੋਕਾਂ ਨੇ ਕਿਹਾ, ਤੁਸੀਂ ਆਟੋ ਤੁਹਾਡਾ ਨਹੀਂ ਸੀਗਾ?
ਬਾਈ, ਹੁਣ ਤੁਸੀਂ ਉਹਦੇ ਨਾਲ ਦੇਖ ਲਓ, ਤੁਹਾਨੂੰ ਪਤਾ ਹੀ ਲੱਗ ਰਿਹਾ ਹੁਣ ਡਰਿੰਕ ਕੀਤੀ ਹੋਈ ਹੈ ਇਹਨੇ। ਇਹਦੇ 'ਚ ਭਾਜੀ, ਇਹਦੇ 'ਚ ਮੇਰੀ ਕੀ ਗਲਤੀ?
ਮੰਨਦੇ ਹੋ ਕਿ ਇਹ ਗਲਤ ਹੈ? ਤੁਹਾਡੀ ਗਲਤੀ ਨਹੀਂ ਹੈਗੀ।
ਹਲੇ ਸ਼ੁਕਰ ਕਰੋ ਪ੍ਰਮਾਤਮਾ ਦਾ ਹੀ ਗੱਡੀ ਸੀ, ਜੇ ਕੋਈ ਮੋਟਰਸਾਈਕਲ ਵਾਲਾ ਹੁੰਦਾ ਜਾਂ ਸਾਈਕਲ ਵਾਲਾ ਜਾਂ ਕੋਈ ਤੁਰ ਕੇ ਹੁੰਦਾ, ਉਹਦਾ ਤਾਂ ਇਹਨੇ ਇਕੱਠਾ ਕਰ ਦੇਣਾ ਸੀ ਉਹਨੂੰ ਤਾਂ।
ਉਹ ਡਰਾਈਵਰ ਹੈ ਜੀ, ਇਹ ਮਾਲਕ ਨੇ ਕਹਿੰਦੇ, ਇਹ ਆਏ ਆ ਮਾਲਕ ਕਹਿੰਦੇ ਆਪਣਾ, ਠੀਕ ਹੈ ਜੀ। ਉਹਨੇ ਡਰਿੰਕ ਕੀਤੀ ਹੋਈ ਆ, ਡਰਿੰਕ ਕੀਤੀ ਹੋਈ ਆ, ਗਲਤੀ ਆ ਉਹਦੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤੁਹਾਡੇ ਦੱਸਦੇ Ludhiana ਦੇ ਸਮਰਾਲਾ ਚੌਕ ਤੇ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਕਾਫੀ ਭਿਆਨਕ ਜਿਹੜਾ ਹੈ ਇੱਥੇ ਇਸ ਥਾਂ ਦੇ ਉੱਤੇ ਟੱਕਰ ਹੁੰਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਗੱਡੀ ਦੇ ਜਿਹੜੇ ਸ਼ੀਸ਼ੇ ਨੇ ਉਹ ਕਿਸ ਤਰੀਕੇ ਪਰਖੱਚੇ ਜਿਹੜੇ ਨੇ ਉੱਡ ਜਾਂਦੇ ਨੇ। ਸੋ ਤਸਵੀਰਾਂ Ludhiana ਦੇ ਚੰਡੀਗੜ੍ਹ ਹਾਈਵੇ ਰੋਡ ਤੋਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਚੰਡੀਗੜ੍ਹ ਤੋਂ ਆਉਣ ਵਾਲੇ ਲੋਕਾਂ ਦੀ ਦੇਖ ਸਕਦੇ ਹੋ ਕਿ ਸਿੱਧੇ ਤੌਰ ਤੇ ਲੋਕ ਕਿਸ ਤਰੀਕੇ ਕ੍ਰੋਸ ਕਰਦੇ ਨੇ, ਤਾਂ ਉਸ ਤੋਂ ਬਾਅਦ ਇਸ ਥਾਂ ਦੇ ਉੱਤੇ ਇੱਕ ਵੱਡਾ ਹਾਦਸਾ ਹੋ ਜਾਂਦਾ ਹੈ। ਸੋ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਰੋਡ ਦੇ ਉੱਤੇ ਕਿਸ ਤਰੀਕੇ ਕੱਚ ਜਿਹੜਾ ਵਾ ਉਹ ਕਿਸ ਤਰੀਕੇ ਰੋਡ ਦੇ ਉੱਤੇ ਆ ਗਿਆ ਵਾ ਤੇ ਦੂਜੇ ਪਾਸੇ ਲੋਕਾਂ ਦਾ ਇਕੱਠ ਜਿਹੜਾ ਨਜ਼ਰ ਆ ਰਿਹਾ। ਤਾਂ ਦੱਸ ਦਈਏ ਲੋਕਾਂ ਦਾ ਕਹਿਣਾ ਹੈ ਕਿ ਗੱਡੀ ਤੇ ਇੱਕ ਆਟੋ ਦੇ ਵਿੱਚ ਕਾਫੀ ਭਿਆਨਕ ਟੱਕਰ ਹੁੰਦੀ ਹੈ, ਤਾਂ ਉਸ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਡਰਾਈਵਰ ਹੈ ਉਹਨੇ ਡਰਿੰਕ ਵੀ ਕੀਤੀ ਹੋਈ ਹੈ। ਸੋ ਗੱਲਬਾਤ ਕਰ ਲੈਂਦੇ ਆ, ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਸੋ ਜਾਣਕਾਰੀ ਵੀ ਲਵਾਂਗੇ। ਆਟੋ ਤੁਹਾਨੂੰ ਦਿਖਾ ਦਿੰਦੇ ਆ, ਆਹ ਜਿਹੜਾ ਆਟੋ ਹੈ ਜਿਹੜਾ ਇਸ ਥਾਂ ਤੇ ਖੜਾ ਹੋਇਆ ਵਾ, ਜਿਸ ਆਟੋ ਦੇ ਨਾਲ ਕਾਫੀ ਭਿਆਨਕ ਜਿਹੜੀ ਹੈ ਟੱਕਰ ਹੁੰਦੀ ਹੈ। ਸੋ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ। ਸੋ ਮੌਕੇ ਤੇ ਜਿਹੜੇ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰਾਂਗੇ ਉਹਨਾਂ ਨਾਲ ਵੀ ਆਖਿਰਕਾਰ ਗੱਡੀ ਜਿਹੜੀ ਹੈ ਉਹ ਚੈੱਕ ਕੀਤੀ ਜਾ ਰਹੀ ਹੈ। ਸੋ ਆਟੋ ਦੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਆਟੋ ਜਿਹੜਾ ਆ ਰਿਹਾ ਸੀਗਾ ਤੇ ਉਸ ਤੋਂ ਬਾਅਦ ਗੱਡੀ ਜਿਹੜੀ ਹੈ ਉਹ ਵੀ ਆ ਰਹੀ ਸੀਗੀ, ਪਰ ਗੱਡੀ ਕਿੱਥੋਂ ਆ ਰਹੀ ਸੀਗੀ ਤੇ ਆਟੋ ਕਿੱਧਰਲੇ ਪਾਸੋਂ ਆ ਰਿਹਾ ਸੀਗਾ ਤੇ ਉਸ ਤੋਂ ਬਾਅਦ ਕਿਸ ਤਰੀਕੇ ਭਿਆਨਕ ਜਿਹੜੀ ਹੈ ਟੱਕਰ ਹੁੰਦੀ ਹੈ, ਕੀ ਕੁਝ ਹੋਇਆ ਵਾ, ਹਲੇ ਤੱਕ ਇਸ ਗੱਲ ਦਾ ਕੁਝ ਵੀ ਪਤਾ ਨਹੀਂ ਲੱਗ ਪਾਇਆ। ਪਰ ਜਿਹੜਾ ਆਟੋ ਡਰਾਈਵਰ ਹੈ, ਦੇਖ ਸਕਦੇ ਹੋ ਕਿ ਉਹਦੇ ਫੇਸ ਦੇ ਉੱਤੇ ਜਿਹੜੇ ਹਾਲਾਤ ਨੇ ਉਹ ਕੀ ਬਣ ਚੁੱਕੇ ਨੇ। ਹਾਲਾਂਕਿ ਕਿਸ ਤਰੀਕੇ ਕਾਫੀ ਭਿਆਨਕ ਜਿਹੜੀ ਆ ਉਹ ਕਾਫੀ ਭਿਆਨਕ ਜਿਹੜਾ ਟੱਕਰ ਹੁੰਦਾ, ਤਾਂ ਉਸ ਤੋਂ ਬਾਅਦ ਕਾਫੀ ਦੇਖ ਸਕਦੇ ਹੋ ਕਿ ਵੱਡਾ ਹਾਦਸਾ ਜਿਹੜਾ ਵਾਪਰ ਜਾਂਦਾ ਹੈ। ਗੱਡੀ ਜਿਹੜੀ ਹੈ ਉਹ ਸਿੱਧੇ ਤੌਰ ਤੇ ਦੇਖ ਸਕਦੇ ਹੋ ਕਿ ਪੁਲ ਦੇ ਥੱਲੇ ਸਮਰਾਲਾ ਚੌਕ ਤੇ ਖੜੀ ਹੋਈ ਹੈ, ਤਾਂ ਚੰਡੀਗੜ੍ਹ ਰੋਡ ਤੋਂ ਦੇਖ ਸਕਦੇ ਹੋ ਕਿ ਆ ਰਹੇ ਸੀਗੇ ਲੋਕ ਜਿਹੜੇ, ਸੋ ਕਿਤੇ ਨਾ ਕਿਤੇ ਮੇਨ ਹਾਈਵੇ ਰੋਡ ਤੇ ਕਾਫੀ ਭਿਆਨਕ ਜਿਹੜਾ ਇਹ ਹਾਦਸਾ ਹੁੰਦਾ ਹੈ। ਸੋ ਤਸਵੀਰਾਂ ਜਿਹੜੀਆਂ ਮੌਕੇ ਦੀਆਂ ਸਾਂਝਾ ਕਰਾ ਰਹੇ, ਗੱਲਬਾਤ ਵੀ ਕਰ ਲੈਣੇ, ਜਿਹੜੇ ਮੌਕੇ ਤੇ ਜਿਹੜੇ ਅਫਸਰ ਮੌਜੂਦ ਨੇ, ਜਾਣਕਾਰੀ ਲਵਾਂਗੇ। ਸਰ, ਮੌਕੇ ਤੇ ਪਹੁੰਚਦੇ ਹੋ, ਕੀ ਇਨਫੋਰਮੇਸ਼ਨ ਕੀ ਆਂਦੀ ਹੈ, ਕਿੱਦਾਂ?
ਵੀਰ ਜੀ, ਹਾਲੇ ਮੈਂ ਆਇਆ ਹੀ ਹਾਂ ਹਾਲੇ।
ਸਰ, ਡਰਿੰਕ ਕੀਤੀ ਹੋਈ ਹੈ?
ਹਾਂਜੀ, ਡਰਿੰਕ ਕੀਤੀ ਹੈ।
ਇਹ ਕੌਣ ਹੈਗਾ ਸਰ?
ਇਹ ਆਟੋ ਡਰਾਈਵਰ ਆ।
ਕੀ ਨਾਮ ਕੀ ਹੈ ਸਰ?
ਕਿਰਾਏ ਤੇ ਚਲਾਉਂਦਾ। ਕੀ ਨਾਮ ਆ ਹਾਲੇ ਪੁੱਛਿਆ ਨਹੀਂ, ਮੈਂ ਆਇਆ ਹੀ ਹਾਲੇ। ਕੀ ਨਾਮ ਹੈ?
ਹੈਂ?
ਦੀਪਕ ਸਿੰਘ।
ਦੀਪਕ, ਤੇਰੇ ਮਾਲਕ ਦਾ ਕੀ ਨਾਂ ਹੈ?
ਮਾਲਕ ਦਾ ਦੀਪ।
ਕੀ?
ਦੀਪ, ਦੀਪ।
ਕਿੱਥੇ ਰਹਿੰਦੇ ਆ?
ਭਾਮੀਆਂ।
ਹੈਂ?
ਭਾਮੀਆਂ।
ਹੁਣ ਆ ਰਹੇ ਆ? ਦਿਓ ਨੰਬਰ ਉਹਨਾਂ ਦਾ।
ਫੋਨ ਕੀਤਾ ਸੀ।
ਸਰ, ਥਾਣਾ ਕਿਹੜਾ ਸਰ?
ਨੰਬਰ ਦਿਓ। ਡਿਵੀਜ਼ਨ 7।
ਡਿਵੀਜ਼ਨ ਨੰਬਰ 7।
ਹਾਂਜੀ।
ਤੇ ਸਰ, ਕੋਈ ਨੁਕਸਾਨ ਤਾਂ ਨਹੀਂ ਹੋਇਆ ਵੱਡਾ? ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਵੱਡਾ ਜਾਨੀ ਨੁਕਸਾਨ ਕੋਈ ਨਹੀਂ, ਇਹਦਾ ਆਪਣੇ ਮਾੜੇ ਮੋਟੇ ਸੱਟਾਂ ਲੱਗੀਆਂ, ਆਪਣਾ ਹੀ ਸ਼ੀਸ਼ਾ ਲੱਗ ਗਿਆ ਇਹਦਾ।
ਅੱਛਾ, ਕਾਫੀ ਜ਼ਿਆਦਾ ਹਾਲਤ
ਇਹਨੇ ਮਾਰਿਆ ਜਾਣੀ ਆ ਗੱਡੀ ਦੇ ਵਿੱਚ।
ਇੰਨੇ ਗੱਡੀ ਦੇ ਵਿੱਚ। ਸੋ ਡਰਿੰਕ ਕੀਤੀ ਹੋਈ ਹੈ ਜਾਂ ਕਿਹੜਾ ਨਸ਼ਾ ਕੀਤਾ ਹੋਇਆ ਵਾ, ਹਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ। ਪਰ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਜਦੋਂ ਗੱਲ ਕਰਦੇ ਆ ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਹੜਾ ਆਟੋ ਡਰਾਈਵਰ ਹੈ ਉਹਨੇ ਡਰਿੰਕ ਕੀਤੀ ਹੋਈ ਹੈ। ਪਰ ਉਹ ਜਿਹੜੀ ਤਸਵੀਰ ਦੇ ਵਿੱਚ ਸਿੱਧੇ ਤੌਰ ਤੇ ਨਜ਼ਰ ਆ ਰਿਹਾ ਵਾ ਆਟੋ ਕਿਸ ਤਰੀਕੇ ਆਂਦਾ ਤੇ ਉਸ ਤੋਂ ਬਾਅਦ ਸਿੱਧੀ ਟੱਕਰ ਜਿਹੜੀ ਲੱਗਦੀ ਹੈ ਗੱਡੀ, ਜਿਹੜਾ ਗੱਡੀ ਮਾਲਕ ਹੈ, ਗੱਲਬਾਤ ਕਰ ਲੈਂਦੇ ਆ ਕਿ ਆਖਿਰਕਾਰ ਹੋਇਆ ਕੀ ਸੀਗਾ। ਗੱਡੀ ਦੇ ਮਾਲਕ ਤੁਸੀਂ ਹੋ, ਤੁਸੀਂ ਚਲਾ ਰਹੇ ਸੀਗੇ, ਨਾਮ ਕੀ ਹੈ ਤੁਹਾਡਾ?
ਸਤਨਾਮ ਸਿੰਘ ਜੀ।
ਜੀ, ਕਿੱਥੋਂ ਆ ਰਹੇ ਸੀਗੇ ਤੁਸੀਂ?
ਚੰਡੀਗੜ੍ਹ ਤੋਂ ਆ ਰਹੇ ਸੀਗੇ।
ਤੇ ਐਕਸੀਡੈਂਟ ਕਿੱਥੇ ਹੋਇਆ?
ਸਮਰਾਲਾ ਚੌਂਕ 'ਚ ਵੀਰੇ।
ਅੱਛਾ, ਮਤਲਬ ਇਹ ਗਲਤ ਕੌਣ ਸੀਗਾ?
ਗਲਤ ਭਾਜੀ, ਆਹ ਪਿੱਛੋਂ ਮਾਰੀ ਇਹਨੇ ਗੱਡੀ, ਮੈਂ ਤਾਂ ਕ੍ਰਾਸ ਕਰ ਲਈ ਰੋਡ, ਇਹ ਤੇਜ਼ ਬਹੁਤ ਆ ਰਿਹਾ ਸੀ, ਇਹਦਾ ਪਤਾ ਹੁਣ ਨਸ਼ਾ ਕੀਤਾ, ਦਾਰੂ ਪੀਤੀ ਹੋਈ ਹੈ ਬਹੁਤ ਜ਼ਿਆਦਾ, ਇਹਨੇ ਪਿੱਛੋਂ ਮਾਰੀ ਆ।
ਅੱਛਾ, ਤੁਸੀਂ ਮਤਲਬ ਚੰਡੀਗੜ੍ਹ ਰੋਡ ਤੋਂ ਆ ਰਹੇ ਸੀ ਤੇ ਉਸ ਤੋਂ ਬਾਅਦ ਇਹ ਆਟੋ ਕਿੱਧਰੋਂ ਆ ਰਿਹਾ ਸੀਗਾ?
ਹਾਂਜੀ। ਆਟੋ ਸਰ ਇਧਰੋਂ ਆ ਰਿਹਾ ਸੀ, ਹਾਂਜੀ।
ਸਾਹਮਣੋਂ ਆ ਰਿਹਾ ਸੀਗਾ। ਤੇ ਕਿੱਦਾਂ ਆਊਟ ਆਫ ਕੰਟਰੋਲ ਹੋਇਆ ਕਿੱਦਾਂ?
ਤੇਜ਼ ਬਹੁਤ ਸੀ, ਇਹਨੂੰ ਪਤਾ ਹੀ ਨਹੀਂ ਲੱਗਿਆ ਮੇਰੇ ਮੂਹਰੇ ਹੈ ਕੀ ਆ।
ਅੱਛਾ
ਇਹ ਰੋਡ ਖਾਇਆ ਉਧਰੋਂ ਖਾਲੀ ਸੀ, ਮੈਂ ਤਾਂ ਕ੍ਰਾਸ ਕਰ ਰਿਹਾ ਸੀ, ਇਹਨੇ ਪਿੱਛੋਂ ਲਿਆ ਕੇ ਮਾਰੀ ਹੈ ਗੱਡੀ ਆ।
ਜੀ, ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਦੋ ਜਾਣੇ ਸਹੀ ਹੈ ਜੀ, ਵਧੀਆ।
ਕੀ ਲੱਗਦਾ ਪਿਆ ਡਰਾਈਵਰ ਦੀ ਗਲਤੀ ਹੈ ਜਾਂ ਕਿੱਦਾਂ, ਕੋਈ ਡਰਿੰਕ ਕੀਤੀ ਹੋਈ ਹੈ?
ਗਲਤੀ ਹੈ ਵੀਰੇ, ਦੇਖ ਲੈ ਤੇਰੇ ਸਾਹਮਣੇ ਯਾਰ, ਦਾਰੂ ਪੀਤੀ ਹੋਈ ਇਹਨੇ, ਆਹ ਕਰੀ ਕੀ ਜਾਂਦਾ ਇਹ। ਹਲੇ ਸ਼ੁਕਰ ਕਰੋ ਪ੍ਰਮਾਤਮਾ ਦਾ ਹੀ ਗੱਡੀ ਸੀ, ਜੇ ਕੋਈ ਮੋਟਰਸਾਈਕਲ ਵਾਲਾ ਹੁੰਦਾ ਜਾਂ ਸਾਈਕਲ ਵਾਲਾ ਜਾਂ ਕੋਈ ਤੁਰ ਕੇ ਹੁੰਦਾ, ਉਹਦਾ ਤਾਂ ਇਹਨੇ ਇਕੱਠਾ ਕਰ ਦੇਣਾ ਸੀ ਉਹਨੂੰ ਤਾਂ।
ਬਿਲਕੁਲ, ਸੋ ਤੁਹਾਨੂੰ ਦੱਸ ਦਿੰਦੇ ਆ ਕਿ ਆਟੋ ਦਾ ਜਿਹੜਾ ਆਟੋ ਸਪੀਡ ਸੀ ਉਹ ਕਾਫੀ ਭਿਆਨਕ ਸੀਗੀ ਤੇ ਜਿਹੜੇ ਗੱਡੀ ਦੇ ਜਿਹੜੇ ਡਰਾਈਵਰ ਸੀਗੇ ਉਹਦੇ ਨਾਲ ਗੱਲਬਾਤ ਕੀਤੀ ਹੈ। ਗੱਡੀ ਮਾਲਕ ਜਿਹੜੇ ਸੀਗੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਕਾਫੀ ਤੇਜ਼ ਰਫ਼ਤਾਰ ਆਟੋ ਆ ਰਿਹਾ ਸੀਗਾ। ਬਿਲਕੁਲ, ਸੋ ਦੱਸ ਦਈਏ ਕਿ ਇੱਕ ਪਾਸੇ ਗੱਡੀ ਖੜੀ ਹੈ, ਇੱਕ ਪਾਸੇ ਗੱਡੀ ਖੜੀ ਹੈ ਤਾਂ ਦੂਜੇ ਪਾਸੇ ਆਟੋ ਖੜਾ ਵਾ। ਪਰ ਆਟੋ ਓਨਰ ਨਾਲ ਗੱਲਬਾਤ ਕਰਦੇ ਆ ਕਿ ਓਨਰ ਜਿਹੜਾ ਵਾ ਦੇਖ ਸਕਦੇ ਹੋ ਕਿ ਪਹੁੰਚ ਚੁੱਕਿਆ ਵਾ ਇੱਥੇ ਨੌਜਵਾਨ ਜਿਹੜਾ ਵਾ ਤੇ ਜਿਹਦਾ ਆਟੋ ਸੀਗਾ ਉਹ ਇੱਥੇ ਪਹੁੰਚ ਗਿਆ। ਗੱਲਬਾਤ ਕਰ ਲੈਂਦੇ ਉਹਦੇ ਨਾਲ ਆਖਿਰ ਕਾਰਨ ਕੀ ਸੀਗਾ, ਕਿਉਂਕਿ ਡਰਿੰਕ ਐਂਡ ਡਰਾਈਵ ਸੀਗਾ। ਸੋ ਜਾਣਕਾਰੀ ਲੈਂਦੇ ਹਾਂ, ਆਖਿਰ ਨਾਮ ਕੀ ਹੈਗਾ ਤੁਹਾਡਾ? ਨਾਮ ਕੀ ਹੈਗਾ ਤੁਹਾਡਾ?
ਭਾਈ ਮੈਂ ਮਾੜਾ ਜਿਹਾ
ਨਾਮ ਕੀ ਹੈਗਾ ਸਰ? ਤੁਹਾਡਾ ਆਟੋ ਹੈ? ਆਟੋ ਕਿਹਦਾ ਹੈ?
ਆਇਓ, ਚਲੋ ਮੇਰੇ ਨਹੀਂ ਹੈਗਾ ਭਾਜੀ, ਆ ਜਾਓ ਯਾਰ, ਆਪਾਂ ਕਰਾ ਦਿੰਦੇ ਹਾਂ ਗੱਲ।
ਕਿਹਦਾ ਹੈ ਆਟੋ? ਕਿਹਦਾ ਹੈ? ਆਹ ਦੇਖ ਸਕਦੇ ਹੋ ਕਿਸ ਤਰੀਕੇ ਭੱਜਦੇ ਹੋਏ ਨਜ਼ਰ ਆ ਰਹੇ ਨੇ ਇਹ ਆਟੋ ਦੇ ਜਿਹੜੇ ਓਨਰ ਨੇ। ਹਾਲਾਂਕਿ ਇੱਥੇ ਲੋਕਾਂ ਨੇ ਕਿਹਾ ਤੁਸੀਂ ਆਟੋ ਤੁਹਾਡਾ ਨਹੀਂ ਸੀਗਾ, ਆਟੋ ਇਹਨਾਂ ਦਾ ਨਹੀਂ ਹੈਗਾ, ਇਹਨਾਂ ਦਾ ਹੀ ਹੈ।
ਮੇਰੀ ਗੱਲ ਇਹਨਾਂ ਦਾ ਹੀ ਹੈ ਮੁੰਡਾ।
ਫਿਰ ਇਹ ਕਹੀ ਜਾਂਦੇ ਤੁਹਾਡੇ ਸਾਹਮਣੇ ਨਹੀਂ ਹੈਗਾ,
ਹੂੰ ਹੂੰ। ਨਹੀਂ ਨਹੀਂ, ਇਹਨਾਂ ਦਾ ਹੀ ਹੈ ਮੁੰਡਾ, ਕਹਿੰਦਾ ਕਰਾ ਦੇਣਾ, ਕਹਿੰਦਾ ਮੈਂ ਕਹਿੰਦਾ ਜਿਹੜਾ ਖਰਚਾ ਉਹ ਮੈਂ ਕਰ ਦੇਣਾ।
ਤੇ ਫਿਰ ਬੋਲਣਾ ਤਾਂ ਚਾਹੀਦਾ ਨਾ, ਗੱਲ ਤਾਂ ਕਰਨੀ ਚਾਹੀਦੀ ਹੈ, ਫਿਰ ਗੱਲ ਕਿਉਂ ਨਹੀਂ ਕਰਦੇ ਫਿਰ?
ਹਾਂਜੀ, ਇਹ ਤਾਂ ਕਰਨੀ ਚਾਹੀਦੀ ਹੈ। ਹੁਣ ਇਹ ਤਾਂ ਜਨਾਬ ਉਹਨੂੰ ਪਤਾ ਹੋਣਾ ਮੁੰਡੇ ਨੂੰ।
ਕਾਰਵਾਈ ਇਹਦਾ ਬੌਂਡ ਕੀਤਾ ਜਾਊਗਾ, ਕਾਗਜ਼ ਪੱਤਰ ਨਾ ਹੋਏ ਤਾਂ ਬੌਂਡ ਕੀਤਾ ਜਾਊਗਾ, ਨਹੀਂ ਤਾਂ ਚਲਾਨ ਕੀਤਾ ਜਾਊਗਾ ਇਹਦਾ।
ਤੇ ਜਿਹੜਾ ਡਰਿੰਕ ਐਂਡ ਡਰਾਈਵ ਪੁਲਿਸ ਲਗਾਤਾਰ ਬੜੇ ਕਾਬਲੇ ਤਾਰੀਫ ਕੰਮ ਕਰ ਰਹੀ ਹੈ, ਡਰਿੰਕ ਐਂਡ ਡਰਾਈਵ ਵਾਸਤੇ ਮਨਾ ਕੀਤਾ ਹੋਇਆ ਤੇ ਫਿਰ ਵੀ ਜਿਹੜੇ ਡਰਿੰਕ ਕਰਕੇ ਡਰਾਈਵ ਕਰ ਰਹੇ
ਉਹਦੇ ਬਾਰੇ ਕਾਰਵਾਈ ਕਰਾਂਗੇ, ਜੋ ਬਣਦੀ ਕਾਰਵਾਈ ਕਰਾਂਗੇ।
ਕਰਾਂਗੇ ਕੰਮ।
ਹਾਂਜੀ ਹਾਂਜੀ, ਕੀਤੀ ਜਾਊ।
ਹੁਣ ਸਰ ਗੱਡੀ ਕਿੱਥੇ ਲੈ ਕੇ ਜਾ ਰਹੇ ਹੋ ਸਰ?
ਗੱਡੀ ਡਿਵੀਜ਼ਨ ਨੰਬਰ 7 ਲੱਗ ਜਾਣੀ ਹੈ।
ਡਿਵੀਜ਼ਨ ਨੰਬਰ 7 ਲੈ ਕੇ ਚੱਲੇ ਹੋ।
ਹਾਂਜੀ।
ਬਿਲਕੁਲ, ਸੋ ਇਹ ਐਸਆਈ ਮੌਜੂਦ ਸੀਗੇ ਸਾਡੇ ਨਾਲ, ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਸੀਗੇ। ਪਰ ਇੱਕ ਪਾਸੇ ਕਿਹਾ ਜਾ ਰਿਹਾ ਵਾ ਮਾਲਕ ਵੱਲੋਂ ਕਿ ਅਸੀਂ ਮਾਲਕ ਨਹੀਂ ਹੈਗੇ, ਪਰ ਗੱਲਬਾਤ ਵੀ ਕਰ ਲੈਣੇ। ਵੀਰ ਜੀ, ਸਿਰਫ ਇਹ ਗੱਲ ਹੈ ਵੀ ਇਹ ਜਿਹੜਾ ਮੁੰਡਾ ਵਾ ਤੁਹਾਡਾ ਡਰਾਈਵਰ ਸੀਗਾ, ਇਹਨੇ ਨਸ਼ਾ ਕੀਤਾ ਹੋਇਆ ਸੀਗਾ, ਕੋਈ ਡਰਿੰਕ ਕੀਤੀ ਹੋਈ ਹੈ ਕਿ ਨਹੀਂ?
ਸਿਰਫ ਇਹ ਗੱਲ, ਕੋਈ ਗੱਲ ਨਹੀਂ,
ਭਾਈ ਹੁਣ ਤੁਸੀਂ ਉਹਦੇ ਨਾਲ ਦੇਖ ਲਓ, ਤੁਸੀਂ ਤੁਹਾਨੂੰ ਪਤਾ ਹੀ ਲੱਗ ਰਿਹਾ ਹੁਣ ਡਰਿੰਕ ਕੀਤੀ ਹੋਈ ਹੈ ਨੇ। ਇਹਦੇ 'ਚ ਭਾਜੀ, ਇਹਦੇ 'ਚ ਮੇਰੀ ਕੀ ਗਲਤੀ ਹੈ?
ਮੰਨਦੇ ਹੋ ਵੀ ਇਹ ਗਲਤ ਹੈ?
ਮੇਰੀ ਗੱਲ ਸੁਣੋ ਭਾਜੀ, ਮੈਂ ਕਹਿੰਦਾ
ਤੁਹਾਡੀ ਗਲਤੀ ਨਹੀਂ ਹੈਗੀ
ਇਹਦੇ 'ਚ ਮੇਰੀ ਗੱਲ ਸੁਣੋ, ਇਹਦੇ 'ਚ ਮੇਰੀ ਕੀ ਗਲਤੀ?
ਇੱਕ ਮਿੰਟ, ਇੱਧਰ ਦੇਖੋ, ਉਹ ਡਰਾਈਵਰ ਹੈ ਜੀ, ਇਹ ਮਾਲਕ ਨੇ ਕਹਿੰਦੇ, ਇਹ ਆਏ ਆ ਮਾਲਕ ਕਹਿੰਦੇ ਆਪਣਾ, ਠੀਕ ਹੈ ਜੀ।
ਜੀ,
ਉਹਨੇ ਡਰਿੰਕ ਕੀਤੀ ਹੋਈ ਆ, ਡਰਿੰਕ ਕੀਤੀ ਹੋਈ ਆ, ਗਲਤੀ ਆ ਉਹਦੀ, ਨਹੀਂ ਕਰਨੀ ਚਾਹੀਦੀ ਡਰਾਈਵਿੰਗ ਤੇ, ਉਹਨੇ ਡਰਿੰਕ ਕੀਤੀ, ਉਹਦੀ ਗਲਤੀ ਆ।
ਨਹੀਂ ਕਰਨੀ ਚਾਹੀਦੀ ਨਾ।
ਚਲੋ ਇਹ ਹੋ ਗਿਆ ਸਵਾਰੀਆਂ ਬਚਾਅ ਹੋ ਗਿਆ, ਸਵਾਰੀਆਂ ਨੂੰ ਗੱਡੀ ਲੱਗ ਗਈ ਆ, ਜੇ ਇਹੀ ਗਲਤੀ ਆ ਉਹਦੀ, ਚਲੋ ਠੀਕ ਹੈ, ਜੋ ਹਰਜਾਨਾ ਉਹਨਾਂ ਦਾ ਨੁਕਸਾਨ ਤਾਂ ਚਲੋ ਜੋ ਹੋਇਆ ਉਹ ਦੇਣਾ ਚਾਹੀਦਾ।
ਜੇ ਹੀ ਸਵਾਰੀਆਂ ਬੈਠੀਆਂ ਹੁੰਦੀਆਂ ਫਿਰ ਸੱਟ ਫੇਟ ਲੱਗ ਜਾਂਦੀ।
ਬਾਕੀ ਇਹ ਕਿ ਸਵਾਰੀਆਂ ਦਾ ਬਚਾਅ ਹੋ ਗਿਆ, ਪਰ ਡਰਾਈਵਰ ਦਾ ਇਹ ਹੈ ਕਿ ਡਰਿੰਕ ਨਹੀਂ ਕਰਨੀ ਚਾਹੀਦੀ ਕਹਿੰਦੇ ਆਟੋ 'ਚ, ਕਦੀ ਵੀ ਆਟੋ ਚਲਾ ਕੇ ਦਾਰੂ ਨਹੀਂ ਪੀਣੀ ਚਾਹੀਦੀ, ਉਹਦੀ ਦਾਰੂ ਪੀਤੀ ਹੋਈ।
ਇਹਦਾ ਵੀ ਇਲਾਜ ਕਰਾਓ।
ਇਹਨਾਂ ਦੀ ਇਹ ਕਿ ਇਹਨਾਂ ਦੀ ਕੋਈ ਕਸੂਰ ਨਹੀਂ ਹੈਗਾ, ਇਹਨਾਂ ਦੀ ਕੋਈ ਗਲਤੀ ਨਹੀਂ। ਇੱਧਰ ਆਓ ਭਾਜੀ।
ਇਹਨਾਂ ਦਾ ਤਾਂ ਕਸੂਰ ਕਿਸੇ ਨੇ ਗਿਣਤੀ ਨਹੀਂ ਕਰਾਇਆ, ਇਹਨਾਂ ਦਾ ਕਸੂਰ ਤਾਂ ਕੋਈ ਕਹੀ ਨਹੀਂ ਰਿਹਾ।
ਹਾਂਜੀ,
ਮੁੱਦਾ ਇਹ ਹੈਗਾ ਵੈ ਇੱਥੇ ਇਸ ਥਾਂ ਦੇ ਉੱਤੇ ਵੀ ਜਿਹੜਾ ਡਰਿੰਕ ਕਰਦਾ ਵੈ ਜਿਹੜਾ ਨੌਜਵਾਨ ਹੈ, ਇਹਨਾਂ ਨੂੰ ਪਤਾ ਤਾਂ ਹੋਣਾ, ਪਤਾ ਸੀਗਾ ਸਰ ਤੁਹਾਨੂੰ ਵੀ ਇਹ ਡਰਿੰਕ ਕਰਦਾ ਹੈ?
ਦੇਖੋ ਆਪਾਂ ਨੂੰ ਪਤਾ ਹੈਗਾ, ਆਪਾਂ ਕਦੇ ਵੀ ਨਾ ਹੁਣ ਦੇਖ ਕੇ ਬੰਦਾ ਕਦੇ ਜੱਜ ਨਹੀਂ ਕਰ ਸਕਦੇ ਆ
ਉਹਨਾਂ ਨੇ ਦੇਣੇ ਨਹੀਂ ਆਟੋ ਜੀ।
ਤੁਸੀਂ ਅੱਗੇ ਤੋਂ ਦੋਗੇ ਇਹਨੂੰ
ਹਾਂਜੀ,
ਹੈ।
ਆਟੋ ਅੱਗੇ ਤੋਂ
ਕਦੀ ਨਹੀਂ ਦੇਣਗੇ ਉਹਨੇ,
ਕਿਉਂ ਦੇਵਾਂਗੇ? ਇਹਨਾਂ ਮੇਰੀ ਗੱਲ ਸੁਣੋ, ਹੁਣ ਇਹਦਾ ਡਰਿੰਕ ਡਰੁੰਕ ਇਹਦਾ ਕਰਕੇ ਚਲਾ ਰਿਹਾ ਹੈ।
ਇਹ ਤਾਂ ਗਲਤੀ ਆ।
ਅੱਗੇ ਹੁਣ ਕੋਈ ਮੰਨ ਕੇ ਚਲੋ ਹੁਣ ਛੋਟਾ ਜਿਹਾ ਨੁਕਸਾਨ ਹੋਇਆ, ਕੱਲ੍ਹ ਨੂੰ ਵੱਡਾ ਨੁਕਸਾਨ ਵੀ ਹੋ ਸਕਦਾ ਹੈ।
ਜੀ ਜੀ, ਮੰਨਦੇ ਹੋ ਨਾ ਇਸੀ? ਬਿਲਕੁਲ।
ਮੈਂ ਤਾਂ ਮੰਨਦਾ ਹੀ ਹਾਂ ਭਾਜੀ।
ਸੋ ਬੜੇ ਨੌਜਵਾਨ ਸੀਗਾ ਜਿਹਦਾ ਆਟੋ ਸੀਗਾ, ਉਹਦੇ ਵੱਲੋਂ ਸਿੱਧੇ ਤੌਰ ਤੇ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਮੈਨੂੰ ਨਹੀਂ ਪਤਾ ਸੀਗਾ ਵੀ ਇਹ ਨੌਜਵਾਨ ਜਿਹੜਾ ਡਰਾਈਵਰ ਹੈ ਡਰਿੰਕ ਕਰਦਾ ਵੈ, ਪਰ ਜਦੋਂ ਪਤਾ ਲੱਗਦਾ ਤੇ ਉਸ ਤੋਂ ਬਾਅਦ ਇਹ ਮੰਨ ਗਿਆ ਵੈ ਕਿ ਡਰਿੰਕ ਕੀਤੀ ਹੋਈ ਹੈ, ਪਰ ਅਸੀਂ ਆਟੋ ਇਹਨੂੰ ਦੁਬਾਰਾ ਤੋਂ ਨਹੀਂ ਦੇਵਾਂਗੇ। ਪਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਮੌਜੂਦ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਡਰਿੰਕ ਕਰਕੇ ਜਿਹੜਾ ਆਟੋ ਚਲਾ ਰਿਹਾ ਸੀਗਾ, ਸੋ ਗੱਡੀਆਂ ਜਿਹੜੀਆਂ ਨੇ ਹੁਣ ਥਾਣੇ ਲੈ ਕੇ ਜਾਇਆ ਜਾਊਗਾ, ਉਸ ਤੋਂ ਬਾਅਦ ਜੋ ਵੀ ਤੱਥ ਦੇ ਆਧਾਰ ਤੇ ਬਣਦੀ ਕਾਰਵਾਈ ਹੋਊਗੀ ਕੀਤੀ ਜਾਊਗੀ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।